ਨੂੰ ਵੀਰ ਸਾਡਾ ਬੂਟਾ ਕਿਤੇ ਵੀ ਮੇਲਾ ਹੋਵੇ ਜੀ, ਗੁਰਦੁਆਰਾ ਸਾਹਿਬ ਜੋੜਿਆਂ ਦੀ ਸੇਵਾ ਕਰਦਾ ਹੈ ਭਰਾ ਸਾਡਾ, ਬੜੀ ਤਕੜੀ ਗੱਲ ਹੈ ਜੀ। ਹਰ ਇੱਕ ਵੀਰ ਭਰਾ ਇੱਥੇ ਭੈਣਾਂ ਜੋੜੇ ਜਮ੍ਹਾਂ ਕਰਾ ਕੇ ਜਾਂਦੀਆਂ ਤੇ ਪੂਰੀ ਜ਼ਿੰਮੇਵਾਰੀ ਦੇ ਨਾਲ ਵੇਖੋ ਸੇਵਾ ਕਰਦਾ ਹੈ ਜੀ। ਤੇ ਬੰਦਾ ਵੀ ਭਗਤ ਆ, ਕਹਿ ਦਈਏ ਰੱਬ ਦਾ ਰੂਪ ਆ ਜੀ। ਹਰ ਪਿੰਡ ਸਭਰਾ ਦੇ ਵਿੱਚ ਕਿਤੇ ਵੀ ਜਾਂ ਨੇੜੇ ਤੇੜੇ ਮੇਲਾ ਲੱਗਦਾ, ਜੋਤੀ ਸ਼ਾਹ ਲੱਗਦਾ ਜਾਂ ਕੋਈ ਦਿਨ ਮਨਾਇਆ ਜਾਂਦਾ, ਉੱਥੇ ਹੀ ਸੇਵਾ ਨਿਭਾਉਂਦਾ ਵੀਰ। ਤੇ ਸਕੂਲ ਦੇ ਵਿੱਚ ਡਿਊਟੀ ਵੀ ਬੜੀ ਇਮਾਨਦਾਰੀ ਦੇ ਨਾਲ ਕਰਦਾ ਹੈ ਜੀ, ਸਰਕਾਰੀ ਸਕੂਲ ਦੇ ਵਿੱਚ। ਤੇ ਅੱਜ ਧੰਨ ਧੰਨ ਬਾਬਾ ਪੂਰਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਦਿਨ ਮਨਾਇਆ ਜਾ ਰਿਹਾ ਜੀ ਬਾਬਾ ਜੀ ਉਹਨਾਂ ਦਾ, ਬਾਬਾ ਕਾਹਨ ਸਿੰਘ ਜੀ, ਬਾਬਾ ਮਸੰਦਾ ਸਿੰਘ ਜੀ ਦੇ ਸੇਵਾਦਾਰ ਸੇਵਾ ਕਰ ਰਹੇ ਆ ਜੀ, ਦੇਖ ਸਕਦੇ ਆ। ਬਾਕੀ ਆਹ ਦੇਖੋ ਜਿਹੜਾ ਇਤਿਹਾਸ ਲਿਖਿਆ, ਇਧਰ ਮਾਈਆਂ ਫੁਲਕੇ ਪਕਾ ਰਹੀਆਂ ਜੀ ਤੇ ਇਧਰ ਨਵੇਂ ਗੁਰਦੁਆਰਾ ਸਾਹਿਬ ਤਿਆਰ ਹੋ ਗਿਆ ਜੀ। ਤੇ ਸਾਹਮਣੇ ਇਤਿਹਾਸ ਲਿਖਿਆ ਜੀ ਬਾਬਾ ਜੀ ਉਹਨਾਂ ਦਾ ਸਾਰਾ, ਬੜੀ ਚੜ੍ਹਦੀ ਕਲਾ ਵਾਲੇ ਸੀ ਜੀ। ਦੇਖੋ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਆ ਜੀ ਸੰਗਤਾਂ। ਅੱਜ ਜਿਹੜਾ ਦਿਨ ਮਨਾਇਆ ਜਾ ਰਿਹਾ, ਦੇਖ ਸਕਦੇ ਹੋ ਪਕੌੜਿਆਂ ਦੀਆਂ ਸੇਵਾਵਾਂ ਵੀ ਚੱਲ ਰਹੀਆਂ, ਚਾਹ ਪਾਣੀ ਦੇ ਲੰਗਰ ਵਰਤਾਏ ਜਾ ਰਿਹਾ ਜੀ। ਤੇ ਇਹ ਜਿਹੜੇ ਨਵੇਂ ਗੁਰਦੁਆਰਾ ਸਾਹਿਬ ਬਣੇ ਆ ਜੀ, ਠੀਕ ਆ ਜੀ, ਸ਼ੇਅਰ ਕਰ ਦਿਓ ਵੀਡੀਓ, ਧੰਨਵਾਦ।